ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਦਿਖਾਵਾਂਗੇ ਆਪਣਾ ਪਿੰਡ ਤੇ ਬਲੌਗ ਨਾਲ ਜੁੜੇ ਰਹੋ। ਜਿਹੜੇ ਨਵੇਂ ਆ ਤੇ ਪੁਰਾਣੇ ਆ ਸਾਰੇ ਬਾਈ ਦੇਖਿਆ ਕਰੋ, ਵਧੀਆ ਲੱਗਿਆ ਤਾਂ ਕਮੈਂਟ ਕਰਿਓ। ਚੱਲ ਦੇਖਦੇ ਉੱਪਰ ਪਾਣੀ ਪੂਣੀ ਉਤਰ ਗਿਆ,
ਚਲਾ ਗਏ,
ਉੱਪਰ ਚੜ੍ਹ ਕੇ ਦੇਖਦੇ ਹਾਂ।
ਆ ਜਾਓ। ਆ ਦੇ ਬਾਕੀ ਤਾਂ ਸਾਰਾ ਉਤਰ ਗਿਆ।
ਉਤਰ ਗਿਆ?
ਹਾਂ ਉਤਰ ਗਿਆ, ਦੇਖੀ ਥੋੜਾ ਜਿਹਾ ਰਹਿ ਗਿਆ, ਝਾੜੂ ਨਾਲ ਉਹ ਹੋ ਗਿਆ।
ਹੂੰ
ਝਾੜੂ।
ਮੀਂਹ ਤਾਂ ਹਟਦਾ ਨਹੀਂ। ਕਿਆ ਹੋ ਗਿਆ? ਨਹੀਂ ਨਹੀਂ, ਉੱਦਾਂ ਹੀ ਇਹ ਪਹਿਲਾਂ ਹੀ ਉੱਦਾਂ।
ਚੱਲੀਏ ਹੁਣ ਥੱਲੇ।
ਹੂੰ ਚੱਲ। ਹੈਂ?
ਇਹ ਤਾਂ ਹਟਣਾ ਨੀ ਹੈਗਾ ਥੱਲੇ।
ਹਾਂ, ਪਾਣੀ ਉਤਰਿਆ ਨਹੀਂ ਚੱਜ ਨਾਲ,
ਪਤਾ ਆਹ ਪੈਪ ਤਾਂ ਵੱਢਿਆ
ਮੀਂਹ ਵੀ ਪਈ ਜਾਂਦਾ ਨਾ।
ਨਾਲੇ ਫਿਰ ਪੈਪ ਕੇ ਪੈਪ ਵੱਢ ਤੋਂ ਫਾਲਤੀ ਫਿਰ ਪਾਣੀ ਉੱਤਰ ਜਾ।
ਗੰਨਾ ਵੀ ਭਰਿਆ ਹੋਇਆ ਪਾਣੀ ਨਾਲ, ਦੇਖ ਤਾਂ ਸਹੀ ਲੈ, ਪਾਣੀ ਤੋਂ ਪਾਣੀ ਖੜਾ,
ਹੋਰ ਕਿਆ ਚੀਨਾ ਤਾਂ
ਸਾਰੇ ਹੀ ਭਰਿਆ ਪਿਆ। ਦੇਖ ਤਾਂ ਸਹੀ ਲੈ, ਟੋਬਾ ਵੀ ਉੱਪਰ ਨੂੰ ਆਣੇ ਵਾਲਾ, ਟੋਬਾ ਵੀ ਭਰ ਚੱਲਿਆ ਪਾਣੀ ਨਾਲ। ਹੂੰ ਨਹੀਂ
ਇਹਦੇ ਟੋਪੀ ਦੀਵਾ ਵੀ ਤਾਂ ਹੈਗਾ ਪਾਣੀ।
ਲੈ, ਸੜਕ 'ਚ ਵੀ ਕਾਫੀ ਪਾਣੀ ਖੜ ਗਿਆ। ਲਓ ਜੀ, ਆਪਾਂ ਨੇ ਬਣਾਇਆ ਸਾਗ ਤੇ ਘਰੇ ਬੀਜਿਆ ਆਪਾਂ ਨੇ ਬਾਥੂ ਦਾ ਬੂਟਾ ਹੀ, ਤੇ ਇਹਦੇ ਇਹਦੇ ਪ੍ਰਤੀ ਤੋੜ ਕੇ ਆਪਾਂ ਨੇ ਸਾਗ ਬਣਾਇਆ ਹੋਇਆ ਜੀ। ਤੇ ਬਾਕੀ ਪਾਲਕ ਵੀ ਆਪਾਂ ਨੇ ਘਰੇ ਬੀਜੀ ਹੋਈ ਹੈ, ਦੇਖ ਸਕਦੇ ਹੋ ਤੁਸੀਂ, ਇਹ ਪਾਲਕ ਬੀਜੀ ਹੋਈ ਹੈ। ਤੇ ਚੁੱਲ੍ਹੇ 'ਤੇ ਆਪਾਂ ਨੇ ਹੁਣ ਸਾਗ ਧਰਿਆ ਹੋਇਆ ਜੀ। ਲਓ ਜੀ, ਚੁੱਲ੍ਹੇ 'ਤੇ ਸਾਗ ਬਣ ਰਿਹਾ ਤੇ ਤੁਸੀਂ ਦੇਖ ਸਕਦੇ ਆ।
ਲਿਆ ਅੱਧਾ ਪਾ ਦੇ ਭੋਰਾ ਵਿੱਚ ਲਸਣ ਲਿਆ।
ਪਲੇਥਣ ਲਾਤਾ ਬਾਈ?
ਹਾਂ
ਆਲਣ
ਹੂੰ ਲਾਤਾ?
ਅੱਲਣ ਨਾ ਲਾਉਣਾ ਹਲੇ, ਰਿੱਝਦਾ
ਅੱਛਾ।
ਆਲਣ ਹੁਣ ਆਜੇ ਰਿੱਝ ਰਿਹਾ।
ਰਿੱਝਦਾ ਹਲੇ। ਮੱਕੀ ਦਾ ਆਟਾ ਤਿਆਰ ਆ, ਛਾਣ
ਹੂੰ
ਆਦਾ ਲਸਣ
ਛਾਣ ਕੇ ਰੱਖਿਆ ਪਿਆ, ਸਾਰਾ ਕੁਝ ਤਿਆਰ ਆ।
ਚੱਲ ਲਾਈਟ ਵੀ ਆ ਗਈ
ਚੱਲ
ਲਾਈਟ ਆ ਗਈ, ਬਸ ਹੁਣ ਸਾਗ ਰਿੱਝ ਜੇ,
ਪਾਲਕ ਮੇਥੀ ਸਾਰਾ ਕੁਝ ਪਾਤਾ ਮੈਂ ਵਿੱਚ,
ਸਾਗ ਰਿੱਝੇ ਕੇ ਸਾਰਾ ਕੁਝ ਤਿਆਰ ਕਰਕੇ ਪਾ ਦਈਏ ਆਪਾਂ।
ਮੇਥੀ ਪਾਈ, ਮੇਥੇ ਪਾਏ, ਚੱਲ ਬਣਾ ਤਾ ਤੇਰਾ ਸਾਗ।
ਤੇ ਤੜਕ ਹੋ ਰਿਹਾ, ਦੇਖ ਸਕਦੇ ਤੁਸੀਂ। ਪਾ ਦੇ, ਹੋਰ ਪਾ ਦੇ ਬਸ।
ਚਲ ਚਲ
ਕਰ ਦੋ ਆਣਾ ਦੋ ਜਣੇ ਦਾ ਬਾਈ।
ਲਓ ਜੀ, ਤਿਆਰ ਹੋ ਸਾਗ। ਖਾਓ ਰੋਟੀ।
ਰੋਟੀ ਵੀ ਗਰਮ ਕਰਦੀ।
ਟੇਸਟ ਕਰੋ।
ਮੈਂ ਕਿਹਾ ਬਣਾਉਣੀ ਪੱਕੀ ਰੋਟੀ।
ਟੇਸਟ ਕਰੋ।
ਗਰਮ ਕਰਦਾ ਰੋਟੀਆਂ।
ਰੋਟੀ ਗਰਮ।
ਘਿਓ ਹੈਗਾ?
ਹਾਂ। ਖੜ ਕੀ ਨਹੀਂ ਵੀ ਚਾਹਤੀ।
ਬਸ ਚਾਰ ਰੋਟੀ ਰੱਖੀ ਬਸ ਮੇਰੇ ਵਾਸਤੇ ਤਾਂ ਬਹੁਤ ਆ। ਹਾਂ।
ਆ ਲਓ।
ਹੋ ਗਿਆ ਤਿਆਰ?
ਆ ਲਓ ਤੁਹਾਡੇ ਦੋ ਫੁਲਕੇ। ਹੋਰ ਤਿਆਰ ਕਰ।
ਚਲੋ ਬਸ ਕਰ ਹੁਣ।
ਚਲੋ ਛੱਡ।
ਲਓ ਜੀ, ਆਪਣੀ ਰੋਟੀ ਹੋ ਗਈ ਤਿਆਰ ਤੇ ਹੁਣ ਇਹਨੂੰ ਖਾਵਾਂਗੇ ਆਪਾਂ, ਦੇਖਦੇ ਕਿੰਨਾ ਕੁ ਵਧੀਆ ਬਣਿਆ ਜੀ। ਇਹ ਸਾਗ ਹੈ ਜੀ ਆਪਣਾ ਪੇਂਡੂ ਸਾਗ ਇਹ।
ਆਹ ਫੁਲਕੇ ਹੋਰ।
ਦੇਖਿਓ ਤੇ ਬਲੌਗ ਨਾਲ ਜੁੜੇ ਰਹੋ, ਮਿਲਦੇ ਜੀ ਅਗਲੇ ਬਲੌਗ 'ਚ।